ਗਲ ਹੋ ਰਿਹਾ ਹੈਗਾ ਖਰਾਬ, ਨੂਣ ਪਾਣੀ ਦੇ ਗਰਾਰੇ।
ਹਾਂ, ਠੀਕ ਆ, ਥੋੜੀ ਜਿਹੀ ਫਰਕ ਹੈਗਾ। ਹਾਂ, ਠੀਕ ਆ, ਤੋਰੀ ਫਿਰਦੀ ਆ ਹੁਣ ਤਾਂ।
ਧਿਆਨ ਹੀ ਰੱਖਿਓ ਹਜੇ ਮਾੜਾ ਜਿਹਾ।
ਹਾਂ, ਠੀਕ ਆ, ਜਵਾਕ ਠੀਕ ਨੇ?
ਹਾਂ, ਵਧੀਆ।
ਉਹ ਟਾਈਮ ਕੱਲ੍ਹ ਤਾਂ ਜਮੇ ਨਿਕਲ ਰਹੀ ਸੀ ਬਾਹਰ। ਅੱਜ ਦਾ ਮਾੜਾ ਮੋਟਾ ਫੇਰ ਵੀ ਐਂ ਲੱਗ ਰਿਹਾ ਵੀ ਠੀਕ ਹੈ।
ਹੋਰ ਮੱਖਣੀ ਠੀਕ ਹੈ?
ਹਾਂ ਹਾਂ, ਵਧੀਆ ਸਾਰੇ। ਮੈਂ ਤੁਹਾਨੂੰ ਕਹਿੰਦੀ ਸੀ, ਮੈਂ ਕਿਹਾ ਪਾਣੀ ਗਲਾਸ ਕਰਕੇ ਨਾ
ਮੈਂ
ਹਾਂ।
ਵਿੱਚ ਮਾੜੀ ਜਿਹੀ ਹਲਦੀ ਉਬਾਲ ਲਈ।
ਅੱਛਾ।
ਹਲਦੀ ਤਾਂ ਹਲਦੀ ਤੇ
ਗਰਾਰੇ ਤਾਂ ਹੋਣੇ ਨੀ, ਮੈਂ ਕਿਹਾ ਕੱਲ ਨੂੰ ਆਰਾਮ ਜਿਹਾ ਆ ਜਾਊਗਾ ਸਵੇਰ ਨੂੰ ਫਰਕ ਹੀ ਪੈ ਜੂ।
ਅੱਛਾ।
ਨੂੰ ਖਾਂਸੀ ਹੋ ਰਿਹਾ।
ਹਲਦੀ ਤੇ ਮਖਿਆਲ ਦਾ ਕੋਸਾ ਕਰਕੇ।
ਨਹੀਂ ਨਹੀਂ, ਨੂਨ ਪਾਣੀ ਚ ਪਾ ਕੇ।
ਨੂਨ ਪਾਣੀ ਦੇ ਗਰਾਰੇ ਕੀਤੇ ਨੇ।
ਆਪ ਨੇ ਵਿੱਚ ਮਾੜੀ ਜਿਹੀ ਹਲਦੀ ਪਾ ਕੇ।
ਅੱਛਾ।
ਤੜਕੇ ਨੂੰ ਆਵਾਜ਼ ਸੈੱਟ ਹੋ ਜੂ ਜਮੀ।
ਹੋਰ ਜਮੀ ਬੋਲ ਬੈਠਾ ਪਿਆ ਹੈਗਾ, ਜਮੀ ਬੋਲ ਨਹੀਂ ਨਿਕਲਦਾ।
ਨਾ, ਆਥਣੇ ਕਰਕੇ ਪੈ ਗਈ ਜਮਾ ਦਵਾਈਆਂ ਦਵਾਈਆਂ ਲੈਣ ਤੋਂ ਬਾਅਦ।
ਲੁਕ ਗਈ, ਚੱਲੀਏ ਅੰਦਰ।
ਚੱਲ।
ਜਾ ਕੇ ਕੋਟ ਪਾ ਲੈ ਅੰਦਰ ਜਾ ਕੇ।
ਜੈ ਕ੍ਰਿਸ਼ਨ।
ਨੇ ਸਟਾਰਟ।
ਲੋ, ਅੱਜ ਤਬੀਅਤ ਹੋਈ ਸੀਗੀ ਬਹੁਤ ਖਰਾਬ ਸੱਚੀ। ਅੱਜ ਆਪਣਾ ਉੱਠਣ ਦਾ, ਤਿਆਰ ਹੋਣ ਦਾ ਕੁਛ ਬਣਿਆ ਨਹੀਂ ਹੈਗਾ। ਸੋ ਆਪਾਂ ਨੇ ਹੁਣ ਆਪਣੇ ਉਹਦੀ ਕਰਾ ਲਿਆ ਹੀਟਰ ਦੀ ਫਿਟਿੰਗ। ਚਲੋ ਹੁਣ ਅੰਦਰ ਜਾ ਕੇ ਦੇਖਦੇ ਹਾਂ ਵੀ ਹੀਟਰ ਆਪਣਾ ਚੱਲਦਾ ਹੈ ਜਾਂ ਨਹੀਂ ਚੱਲਦਾ, ਕਿ ਜ਼ਰੂਰਤ ਬਹੁਤ ਪੈਣੀ, ਗਰਮ ਗਰਮ ਹਵਾ ਜੀ ਵੱਜੀ ਜਾਵੇ।
ਹੋਰ।
ਜਾ ਕੇ ਦੇਖਦੇ ਹਾਂ।
ਮਾਸੀ ਜੀ, ਹੁਣ ਹੀਟਰ ਚਲਾਉਂਗੇ।
ਹੋਰ।
ਹਾਂਜੀ, ਸੋਨੂੰ ਕਿਹੜਾ ਠੰਡ ਲੱਗਦੀ ਹੈ? ਇਹ ਬਾਂਦਰ ਨੇ ਟਬੂਸੀ ਕਿਵੇਂ ਮਾਰੀ ਹੈ? ਇਹ ਬਾਂਦਰ ਕਿਵੇਂ ਕਰਦਾ ਇਹ?
ਇਹ ਡਿੱਕੂ ਸਾਨੂੰ ਪਤਾ ਹੈ।
ਹਾਏ, ਮੇਰੀ ਧੀ ਨੂੰ ਨਾ ਖਾ ਜੇ, ਹਾਏ ਹਾਏ, ਮੇਰੀ ਚੀਚੀ ਨੂੰ ਨਾ ਖਾ ਜੇ।
ਚਿੜੀਆਂ ਵਾਂਗੂ ਬੋਲ ਰਿਹਾ।
ਨਿੱਕੇ ਤੇ ਜੇਬ 'ਚ ਪੈਸੇ ਤਾਂ ਹੈ ਨਹੀਂ ਹੈ, ਪਰ ਜੇਬਾਂ ਕਿਉਂ ਬਾਹਰ ਕੱਢੀ ਫਿਰਦਾ ਹੈ?
ਜੇਬਾਂ ਕਿਵੇਂ ਕਰੀਆਂ ਵੇ? ਆ ਪਲਾਜੋ ਦੀਆਂ ਜੇਬਾਂ ਕਿਵੇਂ ਕਰੀਆਂ ਨੇ?
ਇਹ ਪਲਾਜੋ ਪਾਈ ਫਿਰਦਾ ਇਹ ਤਾਂ ਕੁੜੀਆਂ ਦਾ ਪਤਾ ਨੀ ਕਿ ਨਾ ਕੁੜੀਆਂ ਨੇ।
ਕਿਹਦਾ ਪਾਈ ਫਿਰਦਾ ਇਹ?
ਮੇਰੇ।
ਤੇਰਾ ਨਹੀਂ ਹੈ ਤਾਂ ਕਿਸੇ ਕੁੜੀ ਦੇ ਚੱਕ ਕੇ ਲਿਆਇਆ।
ਤੇਰਾ ਤਾਂ ਕੋਈ ਨਹੀਂ, ਮੈਨੂੰ ਤਾਂ ਲੱਗਦਾ।
ਚਲੋ ਮੀਟਿੰਗ ਹੁੰਦਾ ਕੀ ਕੁਛ ਬਣਿਆ।
ਹੀਟਰ ਚਲਾਉਂਗੇ।
ਹੂੰ।
ਹੀਟਰ ਚਲਾ ਕੇ ਦੇਖੂੰਗੇ।
ਫੜ ਕੇ ਰੱਖੀ। ਥੱਲੇ ਨਹੀਂ ਚੜਦਾ ਮੈਨੂੰ ਤਾਂ ਲੱਗਦਾ।
ਹਾਂ, ਚੱਲ ਚੱਲ।
ਹੋਰ ਸੌਖੀ ਰਹੇਗੀ।
ਹੋ ਹੋ ਹੋ, ਬੈੱਡ ਤੇ ਕਿੰਨਾ ਗਾਹ ਪਾ ਰੱਖਿਆ। ਆ ਕੰਬਲ ਚੱਕ ਦੇ, ਕੰਬਲ ਚੱਕ। ਹਾਏ, ਮੈਂ ਤਾਂ ਟਿੰਗ ਜਾਣੀ ਨਹੀਂ। ਇਹ ਤਾਂ ਚੱਕਾ ਕੱਢੋ।
ਪਹਿਲੀ ਚੱਪਲਾਂ ਕੱਢਣ ਲੱਗ ਜੂਗੀ।
ਹਾਏ।
ਹੋਰ ਦੀਦੀ।
ਗਾਹ ਨਹੀਂ ਪਾਰ। ਦੋ ਸਾਈਡਾਂ ਤੋਂ ਤਾਂ ਕਰਤੀ, ਦੋ ਸਾਈਡਾਂ ਰਹਿੰਦੀਆਂ ਸੀ।
ਹੀਟਰ ਚਲਾ ਕੇ ਦੇਖਿਓ
ਇਹਨੂੰ।
ਦੁਬਾਰਾ ਤਾਂ ਨਾ ਮਾਰ ਗਿਆ ਹੈ।
ਹਾਂ, ਕਿੰਨਾ ਸੋਹਣਾ ਹੈ ਨਾ। ਲੈ ਬਾਈ, ਇਹਨੂੰ ਚਲਾ ਕੇ ਦੇਖੀ ਕਿੱਥੋਂ ਚੱਲੂਗਾ ਇਹ। ਹਾਏ।
ਹਟਦਾ ਹਟਦਾ।
ਹਾਂ, ਇਹਦੇ ਤੇ ਤਾਂ ਆਫ ਹੈ, ਔਨ ਫਿਰ ਗ੍ਰੀਨ ਵਾਲਾ ਹੋ। ਕੋਈ ਨਹੀਂ, ਮੈਨੂੰ ਤਾਂ ਲੱਗਦਾ ਇਹ ਤੇ ਕਿਹੜੇ ਤੋਂ ਸਪੀਡ ਵੱਧਦੀ ਹੈ, ਕਿਹੜੀ ਤੋਂ ਔਨ ਹੁੰਦਾ, ਮੈਨੂੰ ਤਾਂ ਨਹੀਂ ਪਤਾ।
ਖੜਦਾ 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 ਖੜਦਾ, ਸੁੱਚ ਲੱਗ ਰਹੀ ਆ।
ਹਾਂ।
ਖੜਦਾ।
ਇਹ ਕਿਵੇਂ ਚੱਲੂਗਾ? ਆਪਾਂ ਤਾਂ ਨਵੀਆਂ ਚੀਜ਼ਾਂ ਦੀਆਂ ਦੇਖ ਕੇ ਐਂ ਖੁਸ਼ ਹੋ ਜਾਂਦਾ, ਹਿਸਾਬ ਕਿਤਾਬ ਚਲਾਉਂਦਾ ਇਹਨਾਂ ਨਾਲ ਚਿਪਦੀ।
ਅਏ ਤੂੰ ਕਰਕੇ ਦੇਖਾ ਬਟਨੇ ਤੋਂ।
ਕਿਹੜੇ ਤੋਂ?
ਇਹ ਉਹ ਨਿੱਕੂ ਦੇਖੀ।
ਮੈਨੂੰ ਐਂ ਲੱਗ ਰਿਹਾ ਆਈ ਕਿਹੜੀ ਘੁੰਮਣ ਗਿਆ ਤੇ ਇਹਨਾਂ ਨੇ ਔਨ ਆਫ ਕਰਿਆ ਹੋਇਆ ਹੈ। ਹਾਏ, ਇਹਨੇ ਦੱਬ ਕੇ ਨੀ ਮੇਰੇ ਤੋਂ ਘੁੰਮਦਾ ਇਹ। ਦੁਬਾਰਾ ਇੱਕ ਗੇੜਾ ਹੋਰ ਦੇ ਕੇ ਦੇਖ।
ਓਏ, ਠੰਡੀ ਠੰਡੀ ਆ।
ਠੰਡੀ ਹੈ।
ਠੰਡੀ ਹੈ ਜੇ ਨਿੱਕੂ ਕਰਨੀ ਮੂੰਹ ਕਰਦੇ।
ਪਰੇ ਨੂੰ ਠੰਡੀ ਹਵਾ ਮਾਰਦਾ ਹੈ। ਦੁਬਾਰਾ ਹੋਰ ਘੁਮਾ ਕੇ ਤੇ ਕਰਮਾ ਜੇ।
ਕਾਤੀ ਆ।
ਹਾਂ, ਹੁਣ ਥੋੜੀ ਥੋੜੀ ਗਰਮ ਹੈ।
ਇਹ ਜੇ ਠੰਡੀ ਆਉਂਦੀ, ਨਿੱਕੂ ਕੰਨੀ ਕਰ ਦੋ ਇਹਨੂੰ, ਬਹੁਤ ਗਰਮੀ ਲੱਗਦੀ ਇਹਨੂੰ।
ਫਾਸਟ ਹੁੰਦੀ ਹੈ।
ਹੁਣ ਆ ਜਾ।
ਹਾਂ ਓਏ, ਆਹ ਹੈ ਕਿੰਨੀ ਵਧੀਆ ਨਿਆਰੇ ਨਾਲ ਮਜ਼ਾ ਆ ਗਿਆ।
ਚੱਲ ਪਿਆ।
ਜੇ ਤੁਸੀਂ ਵੀ ਨੇ ਵੀ ਹੀਟਰ ਤੇ ਸੇਕਣਾ ਹੋਵੇ।
ਤੁਸੀਂ ਸੇਕੋ ਬਈ।
ਇਹ ਪੰਖੇ ਵਾਲੇ ਵਧੀਆ ਲੱਗਦਾ ਮੈਨੂੰ, ਰਾੜ ਜਿਹੇ ਵਾਲਾ ਵਧੀਆ ਨੀ ਲੱਗਦਾ। ਪੱਖਾ ਠੀਕ ਹੈ। ਹਾਏ, ਕਿੰਨਾ ਮਜ਼ਾ ਜਿਹਾ ਆ ਗਿਆ। ਤੈਨੂੰ ਵੀ ਆ ਰਹੀ ਹੈ। ਹਾਂ,
ਹੋ, ਬਾਂਦਰ ਹੈ ਤਾਂ ਬਾਂਦਰ।
ਠੰਡੀ ਹਵਾ ਕਰੀ, ਠੰਡੀ।
ਬਸ ਸਹੀ ਹੈ ਜਮਾ। ਨਹੀਂ ਪ੍ਰਿੰਸ, ਫਿਰ ਆਪਾਂ ਨੂੰ ਨਾ ਦੂਜਾ ਕੜਾ ਵੀ। ਹਾਏ, ਠੰਡੀ ਹੋ ਗਈ। ਤੂੰ ਐਂ ਦੱਸ ਲਾ ਕਿਹੜੇ ਨੰਬਰ ਤੇ ਠੰਡੀ ਆਉਂਦੀ ਹੈ?
ਮੈਨੂੰ ਪਤਾ ਲੱਗ ਗਿਆ।
ਰੈੱਡ ਤੇ ਆਉਂਦੀ ਹੈ ਜਾਂ ਤਾਂ ਫਿਰ ਇਹਦੇ ਤੇ ਆਉਂਦੀ ਹੈ।
ਆ ਸੁਣ ਸੁਣ ਜਾ ਮੈਂ ਆਈ ਇੱਥੋਂ ਆਫ ਆ ਦੀ, ਇਹਨੂੰ ਇੱਥੋਂ ਕਰੋ, ਠੰਡੀ ਮਾਰੂਗਾ।
ਹਾਂ।
ਜੇ ਮੜਾ ਘੱਟ ਕਰਨੀ ਆ।
ਤੇ ਜੇ ਰੈੱਡ ਤੇ ਕਰਤਾ, ਰੈੱਡ ਮਤਲਬ ਅੱਗ ਦਾ ਸਾਈਨ ਆ।
ਮਤਲਬ ਇਹ ਥੋੜੀ ਜਿਹੀ ਘੱਟ, ਹਾਂ ਹਾਂ, ਤੱਤੀ ਮਾਰੂਗਾ। ਜੇ ਫੁੱਲ ਕਰਨੀ ਆ, ਇੱਕ ਗੇੜੇ ਨੂੰ ਫੋੜ।
ਉਹ ਠੀਕ ਹੈ। ਕਹਿੰਦੂ ਪਹਿਲਾਂ ਹੀ ਥਾਣੇ ਤੇ ਲੱਗਿਆ ਹੋਇਆ ਸੀ।
ਹਿਸਾਬ ਹੀ ਨਹੀਂ ਆ। ਇਸ ਪਰ
ਫਿਰ ਤੁਸੀਂ ਇਹਦਾ ਵੀ ਤਾਂ ਕੋਈ ਮਤਲਬ ਹੋਣਾ ਨਾ।
ਓਏ।
ਔਨ ਆਫ ਹੈ ਇਹ।
ਉਹ ਤਾਂ ਡਰ ਲੱਗਦਾ।
ਤੇ ਡਰ ਨੂੰ ਵੀ ਇਹ ਤੁੰਦੀ ਵੱਢੂਗਾ।
ਔਰ ਆਫ ਕਰਾਂ ਦੀਦੀ?
ਕਰਕੇ ਦੇਖ, ਆਪਾਂ ਨੂੰ ਸਾਹ ਜ਼ਿਆਦਾ ਆਊਗਾ। ਇਹਦਾ ਔਨ ਆਫ ਵਾਲਾ ਹੀ ਸਿਸਟਮ ਹੈ ਲੱਗਦਾ।
ਦੁਬਾਰਾ ਤੇ
ਖੜ ਜਾ।
ਪ੍ਰਿੰਸ ਨੇ ਤਾਂ ਕਾਰਡ ਜਾਂ ਪੜ੍ਹ ਕੇ ਮਿੰਟ 'ਚ।
ਹੱਥ ਸੇਕਣ ਲੱਗੀ, ਜਿਵੇਂ ਧੂਣੀ ਲੱਗ ਰਹੀ ਹੋਵੇ।
ਜਮੀ।
ਜਮੀ ਗਰਮ ਮਾਰਦਾ ਓਏ, ਇੱਥੇ ਆ ਕੇ ਤਾਂ ਜਮੀ ਸੈੱਟ ਹੋ ਗਿਆ ਇਹਦਾ ਕੰਮ।
ਇੱਕ ਠੰਡੀ ਮਾਰਦੀ, ਇੱਕ ਕੋਸੀ ਮਾਰਦੀ, ਇੱਕ ਗਰਮ। ਤਿੰਨ ਤਿੰਨ ਮਾਰਦਾ ਹੈ।
ਉਹ ਹੁਣ ਕੀ ਹੋ ਗਿਆ? ਹਾਂ, ਹੁਣ ਠੀਕ ਆ।
ਬਸ ਠੀਕ ਹੈ, ਓਕੇ ਹੈ ਕੰਮ ਆਪਣਾ।
ਓਕੇ।
ਓਕੇ ਰਿਪੋਰਟ।
ਚੱਲ ਹੁਣ ਗਲ ਨੂੰ ਸੇਕਾ ਜਾ ਜੂ, ਹੁਣ ਆਰਾਮ ਆਊਗਾ।
ਹਾਂ, ਹੁਣ ਆਰਾਮ ਆਊਗਾ।
ਹੁਣ ਪੈ ਤਾਂ ਜਾ ਰਜਾਈ ਚ।
ਹਾਂ, ਪੈਣੀ ਆ। ਉਹ
ਆ ਇਹ ਤਾਂ ਰਹਿ ਗਈ ਵਿਚਾਰੀ ਸੇਕਣ ਤੋਂ।
<laughs>
ਇਹ ਸਾਰੀ ਠੰਡੀ ਹਵਾ ਹੀ ਲੈ ਗਈ।
ਚਲਾਓ ਦੁਬਾਰਾ, ਚਲਾਓ।
ਹੈ।
ਚਲਾਓ ਦੁਬਾਰਾ ਚਲਾਓ, ਇਹ ਤਾਂ ਰਹਿ ਹੀ ਗਈ। ਨਵੇਂ ਬੈੱਡ ਤੇ ਵੀ ਪੈਂਦਾ ਹੀ ਠੰਡੀ ਆ ਰਹੀ ਹੈ।
ਕਾਹਨੂੰ ਆ ਰਹੀ ਆ? ਫੁੱਲ ਤੇ ਤਾਂ ਕਰ ਰੱਖਿਆ ਦੀਦੀ।
ਠੰਡੀ ਹੈ।
ਉਹ ਫੁੱਲ ਤੇ ਤਾਂ ਕਰ ਰੱਖਿਆ ਦੀਦੀ। ਹੁਣ ਆ ਰਹੀ ਆ, ਕੋਸੀ ਆ।
ਹਾਂ, ਕੁਰਸੀ ਹੈ ਤੇਰੀ, ਕੀ ਕਰਨਾ।
ਹੁਣ ਆਈ ਆ।
ਹਾਂ, ਆ ਤਾਂ ਹੀ ਹੈ ਥੋੜੀ ਥੋੜੀ। ਹਾਂ, ਲੈ ਮੋਟੋ ਹਵਾ ਲੈ। ਹਾਂ, ਹੁਣ ਜਮਾਂ ਗਰਮ ਹੈ, ਜਾਣੀ ਕਿ ਇਹ ਟੇਢੇ ਤੇ ਕਰਕੇ ਸਵਾ ਪੌਣੇ ਤੇ ਕਰਕੇ ਨੂੰ।
ਹੁਣ ਫੁੱਲ ਤੇ ਆ।
ਮੇਰੇ ਵਾਲ ਵੀ ਉੱਡ ਰਹੇ ਨੇ।
ਹਾਂ, ਸਾਰੇ ਵਾਲ ਉੱਡ ਗਏ।
ਹਾਏ, ਤੇਰੇ ਕਿੰਨੇ ਵਾਲ ਉੱਡਦੇ ਨੇ ਇਹਦੀ ਹਵਾ।
ਇਹ ਪ੍ਰਿੰਸ, ਤੇਰੇ ਵੀ ਉੱਡ ਜਾਣਗੇ, ਉਹਦੇ ਦੇਖ ਲੈ ਸਾਰੇ ਉੱਡ ਗਏ।
ਉਹਦੇ ਸਾਰੇ।
ਗੰਜਾ ਹੋ ਗਿਆ, ਗੰਜਾ ਹੋ ਗਿਆ ਨਿੱਕੂ, ਉਹਦੇ ਨਿੱਕੂ ਗੰਜਾ ਹੋ ਗਿਆ।
ਹਾਏ ਨਿੱਕੂ ਤੇਰੇ ਵਾਲ।
ਕਿਵੇਂ ਵਾਲ ਉੜੀ ਜਾਂਦੇ ਨੇ ਨਿੱਕੂ ਦੇ।
ਵਾਲੇ ਉੜ ਗਏ।
ਇੱਕ ਮੈਨੂੰ ਦੇਖਣ ਦੇ।
ਇੱਕ ਮਿੰਟ, ਹਾਏ
ਹੈ ਕਿ ਨਹੀਂ?
ਹਾਏ,
ਉਹ ਠੰਡੀ ਹਵਾ ਦੇ ਠੰਡੇ ਤੇ ਉੱਡ ਜਾਣਗੇ।
ਹਾਂ, ਠੰਡੀ ਹਵਾ ਚ ਉੱਡਦੇ ਨੇ।
ਹੁਣ ਦੇਖੋ, ਹੁਣ ਉੱਧਰ ਮੜਾ ਤੇਜ਼ ਆ ਰਹੀ ਆ।
ਕੋਸਾ ਹੈ ਤਾਂ ਇਹ ਵਾਲਾ ਦੱਬ, ਇਹ ਵਾਲਾ, ਇਹ ਵਾਲਾ।
ਨਹੀਂ ਸਹੀ ਹੈ, ਇੰਨਾ ਨਾਰਮਲ ਹੈ ਪ੍ਰਿੰਸ। ਜਦੋਂ ਬਾਹਲੀ ਅੱਗ ਵਰਗੀ ਹਵਾ ਲੈ ਕੇ ਨਾ ਵੀ ਇੱਕਦਮ ਰਜਾਈ ਦੇ ਵਿੱਚ ਬਾਹਰ ਨਿਕਲਦਾ, ਫਿਰ ਦਿੱਕਤ ਹੋ ਜਾਂਦੀ ਹੈ।
ਬਸ ਹੁਣ ਹੁਣ ਸਭ ਤੋਂ ਫੁੱਲ ਆ।
ਹਾਂ, ਸਹੀ ਹੈ ਬਸ।
ਗੱਲ ਸੋਵੇ।
ਇਹਨੂੰ ਤਾਂ ਇੱਕ ਵਾਰ ਰਜਾਈ ਦੇ ਉਰੇ ਜੇ ਰੱਖ ਕੇ ਨਾ, ਰਜਾਈ ਗਰਮ ਕਰ ਲਏ, ਫਿਰ ਬੜ ਰਜਾਈ 'ਚ ਪੈ ਜਾਵੇ ਬਸ, ਫਿਰ ਉਦੋਂ ਬਾਅਦ ਹੱਥ ਪੈਰ ਠੰਡੇ ਸੁੰਨ ਜਿਹੇ
ਲੋੜ ਹੀ ਨਹੀਂ ਰਜਾਈ ਚ ਉਹ ਕਰੀ ਜਾਓ ਚਾਹੇ ਤੁਸੀਂ।
ਠੀਕ ਹੈ ਮਮਤਾ, ਕੋਟ ਕੂਟ ਪਾ ਲੈ ਨਾਲੇ।
ਹੈ?
ਕੋਟ ਕੂਟ ਪਾ ਲੈ।
ਹਾਂ, ਕੋਟੀ।
ਨਾਲੇ ਸਿਰ ਤੇ ਬੰਨ ਲੈ ਰੁਮਾਲ।
ਹਾਂ, ਉੱਥੇ ਰੱਖਿਆ ਸੀ ਸਾਰਾ ਕੁਝ। ਕਿਵੇਂ ਦਾ ਲੱਗਿਆ ਵੀ ਸੀਟ?
ਬਹੁਤ ਵਧੀਆ ਦੀਦੀ।
ਹਨਾ, ਨੀ ਗਰਮ ਗਰਮ ਹਵਾ।
ਹਾਂ।
ਦੋ ਦਿਨਾਂ ਦਾ ਐਵੇਂ ਪਿਆ ਹੋਇਆ ਸੀ। ਇਹ ਮੈਨੂੰ ਲੋਹੜੀ ਦੇ ਗਿਫਟ ਚ ਮਿਲਿਆ ਹੋਇਆ। ਤੇ ਦੇਖਿਆ ਸੀ ਮੇਰਾ ਲੋਹੜੀ ਵਾਲਾ ਵਲੋਗ?
ਨੂੰ।
ਦੇਖਿਆ ਨਹੀਂ। ਅੱਜ ਵਾਲਾ ਮੈਂ ਤੈਨੂੰ ਭੇਜ ਹੀ ਦਿੱਤਾ, ਮੈਂ ਕਿਹਾ ਦੇਖ ਲੂੰ।
ਸਾਰਿਆਂ ਨੇ ਤਾਂ ਦੇਖ ਲਿਆ।
ਸਭ ਨੇ ਦੇਖਿਆ। ਚੱਲ ਵਧੀਆ। ਕੀ ਬੋਲੇ ਫਿਰ ਵੀ, ਕਿਵੇਂ ਲੱਗਿਆ?
ਹੁਣ ਮੈਂ ਤਾਂ ਦੀਦੀ ਸਾਨੂੰ ਪਤਾ ਹੀ ਆ, ਬਸ ਮੈਂ ਰੋਟੀ ਖਾ ਕੇ ਭੱਜਿਆ ਆ।
ਅੱਛਾ, ਉਹ ਦੇਖ ਰਹੀ ਸੀ।
ਹਾਂ, ਇਹਨੇ ਦੇਖ ਰਹੀ ਸੀ, ਥੋੜਾ ਰਹਿ ਗਿਆ ਸੀ।
ਚਲੋ ਹੁਣ ਆਪਣਾ ਆ ਵੀ ਚੱਲ ਪਿਆ ਤੇ ਬਸ ਹੁਣ ਥੋੜਾ ਥੋੜਾ ਠੀਕ ਜੇ ਹੋ ਜਾਈਏ, ਫਿਰ ਬਲੌਗ ਤੇ ਬਲੌਗ।
ਐਂਡ